ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੀ ਅਸੀਂ ਨਾਲ ਦੀ ਨਾਲ ਜਿਹੜੇ ਪੇਂਟਿੰਗ ਵਾਲੇ ਸੂਟ ਵੀ ਤੁਹਾਨੂੰ ਸ਼ੇਅਰ ਕਰਦੇ ਰਹਿੰਦੇ ਹਾਂ, ਉਹਨਾਂ ਦੇ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਅਗਰ ਤੁਹਾਨੂੰ ਕੋਈ ਵੀ ਡਿਜ਼ਾਈਨ ਵਧੀਆ ਲੱਗਦਾ ਜਾਂ ਤੁਸੀਂ ਪੇਂਟ ਵਾ ਵੀ ਕਰਵਾਉਣਾ ਚਾਹੁੰਦੇ ਹੋ, ਤਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਪੇਂਟਿੰਗ ਉਹ ਵੀ ਅਸੀਂ ਆਰਡਰਸ 'ਤੇ ਰੈਡੀ ਕਰਵਾ ਕਰਵਾ ਕੇ ਦਿੰਦੇ ਹਾਂ। ਸੋ ਅਗਰ ਤੁਸੀਂ ਸਾਡੀ ਵੀਡੀਓ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਸਾਡੀ ਵੀਡੀਓਜ਼ 'ਤੇ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਇਹ ਹੈ ਜੀ ਸਾਡੀ ਸਪੈਸ਼ਲ ਪੇਂਟਿੰਗ ਵਾਲੇ ਸੂਟਸ ਦੀ ਸੀਰੀਜ਼, ਜਿਹਦੇ ਵਿੱਚ ਕਿ ਅਸੀਂ ਤੁਹਾਨੂੰ ਪੇਂਟਿੰਗ ਵਾਲੇ ਸੂਟ ਹੈ ਜਿਹੜੇ ਉਹ ਦਿਖਾਵਾਂਗੇ, ਜਿਹੜੇ ਕਿ ਜਿਹੜਾ ਜਿਹਦਾ ਮੇਨ ਕਨਸੈਪਟ ਜਿਹੜਾ ਆਪਾਂ ਰੱਖਿਆ ਉਹ ਸਮਰ ਫਰੈਂਡਲੀ ਹੀ ਫੈਬਰਿਕ ਆ ਕਿ cotton ਦਾ, ਅਤੇ ਬੜੇ ਹੀ ਪਿਆਰੇ ਅਸੀਂ ਮੌਸਮ ਦੇ ਅਕੋਰਡਿੰਗ ਕਲਰ ਚੂਜ਼ ਕੀਤੇ ਨੇ। ਇਹ ਹੈ ਜੀ ਸਭ ਤੋਂ ਪਹਿਲਾ ਸੂਟ, ਜਿਹਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਸੂਟ ਇਹ ਜਿਹੜਾ ਕਲਰ ਹੈ ਇਹਦਾ ਮਹਿੰਦੀ ਕਲਰ ਸੂਟ ਹੈ, ਅਤੇ ਬੜਾ ਹੀ ਸੋਹਣਾ ਇਹਦੇ ਉੱਤੇ ਜਿਹੜਾ ਅਸੀਂ ਪੇਂਟਿੰਗ ਦਾ ਕਨਸੈਪਟ ਰੱਖਿਆ ਹੋਇਆ, ਅਤੇ ਬੜੇ ਹੀ ਸੋਹਣੇ ਜਿਹੜੇ ਇਹ ਫਲਾਵਰ ਦਿੱਤੇ ਹੋਏ ਨੇ। ਜਿਹੜੇ ਫਲਾਵਰਸ ਨੇ ਇਹ ਅਸੀਂ ਬਿਲਕੁਲ ਜਿਹੜੇ ਕੋਨਿਆਂ 'ਤੇ ਦਿੱਤੇ ਹੋਏ ਨੇ। ਦੇਖੋ, ਬੜੇ ਹੀ ਸੋਹਣੇ ਅਸੀਂ ਜਿਹੜੇ ਚਾਕਾਂ ਦੇ ਉੱਤੇ ਕੋਰਨਰਸ ਦੇ ਉੱਤੇ ਫਲਾਵਰ ਦਿੱਤੇ ਗਏ ਨੇ, ਅਤੇ ਫਲਾਵਰ ਜਿਹੜੇ ਨੇ ਇਹ ਬੜੇ ਹੀ ਸੋਹਣੇ ਜਿਹੜੇ ਫਲਾਵਰਸ ਨੇ ਬੜੇ ਹੀ ਸੋਹਣੇ ਇਹਦੇ ਵਿੱਚ ਕਲਰ ਫਿਲ ਕੀਤੇ ਹੋਏ ਆ। ਲਾਈਟ ਅਤੇ ਡਾਰਕ ਦਾ ਕੰਬੀਨੇਸ਼ਨ ਕਰਕੇ ਬੜਾ ਹੀ ਇੱਕ ਥ੍ਰੀ ਡੀ ਜਿਹਾ ਇਫੈਕਟ ਆ ਰਿਹਾ, ਅਤੇ ਬਹੁਤ ਹੀ ਸੋਹਣਾ ਪੇਂਟ ਦਾ ਇਹ ਜਿਹੜਾ ਸਟਾਈਲ ਰੱਖਿਆ ਹੋਇਆ ਹੈ। ਅਤੇ ਇਹ ਹੈ ਜੀ ਇਹਦੇ ਨਾਲ ਮਿਲਦੀ ਜੁਲਦੀ ਲੇਸ, ਜਿਹੜੀ ਕਿ ਅਸੀਂ ਚਾਕਾਂ ਦੇ ਉੱਤੇ ਲੇਸ ਦਾ ਟੱਚ ਦਿੱਤਾ ਹੋਇਆ ਹੈ। ਅਤੇ ਇਹ ਹੈਗਾ ਜੀ ਇਹਦਾ ਬਾਜੂ ਦਾ, ਦੇਖੋ ਬਾਜੂ ਦੇ ਉੱਤੇ ਵੀ ਬਹੁਤ ਜ਼ਿਆਦਾ ਸੋਹਣਾ ਇੱਕ ਛੋਟਾ ਜਿਹਾ ਫਲਾਵਰ ਦਿੱਤਾ ਗਿਆ ਹੈ। ਜਿਹੜੇ ਕਲਰਸ ਨੇ ਬਹੁਤ ਹੀ ਸੋਹਣੇ ਇਹਦੇ ਉੱਤੇ ਉੱਠ ਕੇ ਆਏ ਨੇ, ਬੜੇ ਹੀ ਸੋਹਣੇ ਜਿਹੜੇ ਕਲਰ ਕੰਬੀਨੇਸ਼ਨ ਹੈ, ਜਿੱਦਾਂ ਹਲਕਾ ਜਿਹਾ ਬਲੂ ਕਲਰ ਦਾ, ਮਜੰਟਾ, ਲਾਈਟ ਔਰੇਂਜ ਹੈ ਨਾ, ਬੜੇ ਹੀ ਸੋਹਣੇ ਕਲਰਸ ਰੱਖੇ ਨੇ ਜਿਹੜੇ ਕਿ ਮਹਿੰਦੀ ਕਲਰ ਦੇ ਉੱਤੇ ਬਹੁਤ ਸੋਹਣੇ ਜਿਹੜੀ ਲੁੱਕ ਦੇ ਰਹੇ ਨੇ। ਇਹ ਹੈ ਜੀ ਇਹਦਾ ਗਲਾ। ਗਲੇ ਨੂੰ ਅਸੀਂ ਹਲਕਾ ਜਿਹਾ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਵੀ ਸ਼ੇਪ ਦਾ ਗਲਾ ਰੱਖਿਆ ਹੋਏ, ਅਤੇ ਮੇਨ ਇਹਦੇ ਵਿੱਚੋਂ ਜਿਹੜਾ ਰੈੱਡ ਕਲਰ ਅਸੀਂ ਪਿਕ ਕਰਕੇ ਉਹਨੂੰ ਹਾਈਲਾਈਟ ਕੀਤਾ। ਰੈੱਡ ਕਲਰ ਦੇ ਅਸੀਂ ਬਟਨਸ ਲਗਾਏ ਹੋਏ ਨੇ, ਅਤੇ ਬੜਾ ਹੀ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ, ਜਿਹੜਾ ਕਿ ਸਮਰਸ ਦੇ ਵਿੱਚ ਛੋਟੇ-ਮੋਟੇ ਫੰਕਸ਼ਨਸ 'ਤੇ ਪਾਉਣ ਲਈ ਬਹੁਤ ਹੀ ਵਧੀਆ ਅਤੇ ਪਰਫੈਕਟ ਹੈ, ਹੈ ਨਾ। ਬੜਾ ਹੀ ਇੱਕ ਕੰਫਰਟ ਜਿਹੀ ਲੁੱਕ ਦਾ ਸੂਟ ਬਣ ਕੇ ਰੈਡੀ ਹੋਇਆ। ਅਤੇ ਇਹ ਹੈਗੀ ਹੈ ਜੀ ਇਹਦੀ ਬੋਟਮ। ਨਾਲ ਦੀ ਨਾਲ ਅਸੀਂ ਜਿਹੜਾ ਇਹ ਬੋਟਮ ਦੇ ਉੱਤੇ ਵੀ ਰੱਖਿਆ ਗਿਆ। ਦੇਖੋ ਤੁਸੀਂ, ਬਹੁਤ ਹੀ ਸੋਹਣੇ ਇੱਕ ਮਲਟੀ ਕਲਰਸ ਦੇ ਬੜੇ ਹੀ ਫਲੋਰੋਸੈਂਟ ਜਿਹੇ ਫਲਾਵਰਸ ਅਸੀਂ ਬੋਟਮ 'ਤੇ ਰੱਖੇ ਗਏ ਆ, ਜਿਹੜੇ ਕਿ ਬੋਟਮ ਨੂੰ ਬੜਾ ਹੀ ਸੋਹਣਾ ਇੱਕ ਬਹੁਤ ਹੀ ਪਿਆਰੀ ਲੁੱਕ ਦਿੰਦੇ ਨੇ। ਦੇਖੋ, ਬਹੁਤ ਹੀ ਜਿਹੜਾ ਇਹ ਸੂਟ ਹੈ, ਇਹ ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਅਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਅਸੀਂ ਇਹਦੇ ਨਾਲ ਜਿਹੜਾ ਰੱਖਿਆ ਹੈ, ਤੁਸੀਂ ਦੇਖੋ, ਮਸਲੀਨ ਦਾ ਦੁਪੱਟਾ ਹੈ, ਬਹੁਤ ਹੀ ਸੋਹਣਾ। ਜਿੱਦਾਂ ਅਸੀਂ ਪਹਿਲਾਂ ਹੀ ਦੱਸਿਆ ਕਿ ਸਮਰਸ ਦੇ ਵਿੱਚ ਇਹ ਬਹੁਤ ਹੀ ਵਧੀਆ ਰਹਿੰਦਾ ਗਾ। ਅਤੇ ਜਿੰਨੇ ਵੀ ਇਹਦੇ ਵਿੱਚ ਪੇਂਟਿੰਗਸ ਦੇ ਕਲਰ ਨੇ, ਉਹੀ ਅਸੀਂ ਚੱਕ ਕੇ ਦੁਪੱਟੇ ਦੇ ਵਿੱਚ ਅਸੀਂ ਟਾਈ ਐਂਡ ਡਾਈ ਦਾ ਸਾਰਾ ਰੱਖਿਆ ਹੋਇਆ ਹੈ, ਟਾਈ ਐਂਡ ਡਾਈ ਕਰਵਾਈ ਹੈ ਦੁਪੱਟੇ ਨੂੰ। ਅਸੀਂ ਤੁਹਾਨੂੰ ਥੋੜ੍ਹਾ ਓਪਨ ਕਰਕੇ ਵੀ ਦਿਖਾਉਂਦੇ ਹਾਂ ਦੁਪੱਟਾ। ਬਹੁਤ ਹੀ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ, ਜਿਹਦੇ ਵਿੱਚ ਜਿਹੜਾ ਟਾਈ ਐਂਡ ਦਾ ਡਾਈ ਦਾ ਕੰਸੈਪਟ ਹੈ, ਅਸੀਂ ਫੋਰ ਸਾਈਡ 'ਤੇ ਰੱਖਿਆ ਹੋਇਆ। ਦੇਖੋ, ਰੈੱਡ ਕਲਰ ਨੂੰ ਥੋੜ੍ਹਾ ਜਿਹਾ ਅਸੀਂ ਹਲਕਾ ਜਿਹਾ ਹਾਈਲਾਈਟ ਕੀਤਾ, ਕਿਉਂਕਿ ਗਰਮੀ ਦੇ ਅਕੋਰਡਿੰਗ ਥੋੜ੍ਹਾ ਜਿਹਾ ਡਾਰਕ ਕਲਰ ਹੈ ਨਾ, ਅਤੇ ਬਾਕੀ ਅਸੀਂ ਬੜੇ ਹੀ ਸੋਹਣੇ ਲਾਈਟ ਅਤੇ ਡਾਰਕ ਕਲਰਸ ਪਾ ਕੇ ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ। ਤੁਸੀਂ ਆਪਣੇ ਅਕੋਰਡਿੰਗ ਦੁਪੱਟਿਆਂ 'ਤੇ ਲੇਸਸ ਦਾ ਵੀ ਟੱਚ ਦੇ ਸਕਦੇ ਹੋ, ਹੈ ਨਾ। ਸੋ ਇਸ ਤਰ੍ਹਾਂ ਦੇ ਸੂਟ ਬਹੁਤ ਹੀ ਸੋਹਣੇ ਜਿਹੜੇ ਬਣ ਕੇ ਨੇ ਰੈਡੀ ਹੁੰਦੇ ਆ। ਬਾਕੀ ਸਟਿਚਿੰਗ ਪੈਟਰਨ ਬਹੁਤ ਮੈਟਰ ਕਰਦਾ ਹੈ ਨਾ, ਸਟਿਚਿੰਗ ਤੋਂ ਬਾਅਦ ਜਿਹੜਾ ਸੂਟ ਦੀ ਹੋਰ ਵੀ ਲੁੱਕ ਬਣ ਕੇ ਸੋਹਣੀ ਆਉਂਦੀ ਆ। ਅਤੇ ਇਹ ਹੈ ਜੀ ਸਾਡਾ ਅਗਲਾ ਸੂਟ। ਤੁਸੀਂ ਇਹਦਾ ਪਹਿਲਾਂ ਕਲਰ ਚੈੱਕ ਕਰੋ। ਕਲਰ ਇਹਦਾ ਬਹੁਤ ਹੀ ਪਿਆਰਾ ਇੱਕ ਬ੍ਰਿਕ ਜਿਹਾ ਕਲਰ ਹੈ ਇਹਦਾ। ਅਤੇ ਜਿਹੜਾ ਫੈਬਰਿਕ ਦੀ ਅਗਰ ਆਪਾਂ ਗੱਲ ਕਰੀਏ ਤਾਂ ਇਹਦਾ ਜਿਹੜਾ ਫੈਬਰਿਕ ਹੈ, ਇਹ cotton ਹੀ ਹੈ। ਬੜਾ ਹੀ ਲਾਈਟ ਵੇਟ ਅਤੇ ਕੰਫਰਟ ਜਿਹਾ ਫੈਬਰਿਕ ਹੈ। ਹਲਕੀ ਹਲਕੀ ਵਿੱਚ ਚੈੱਕ ਦਾ ਵੀ, ਲਾਈਨਿੰਗ ਦਾ ਵੀ ਹੈਗਾ, ਵਿੱਚ ਲਾਈਨਸ ਨੇ ਹਲਕੀਆਂ ਹਲਕੀਆਂ। ਜਿੱਦਾਂ ਕਿ ਪਲੇਨ cotton ਨਾਲੋਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦੇ cotton ਦੇ ਸੂਟ, ਜਿਨ੍ਹਾਂ ਵਿੱਚ ਕਈ ਵਾਰੀ ਕੋਈ ਚੈੱਕ ਦੀ ਟੱਚ ਦਿੱਤਾ ਹੁੰਦਾ ਜਾਂ ਲਾਈਨਿੰਗ ਦਾ, ਹੈ ਨਾ। ਇਹਦਾ ਵੀ ਅਸੀਂ ਜਿਹੜਾ ਮੇਨ ਹੈਗਾ, ਅਸੀਂ ਪੇਂਟਿੰਗ ਦੀ ਰੱਖਿਆ ਹੋਇਆ। ਇਹਦਾ ਤੁਹਾਨੂੰ ਡਿਜ਼ਾਈਨ ਚੈੱਕ ਕਰਵਾਉਂਦੇ ਹਾਂ। ਇਹ ਜਿਹੜਾ ਸੂਟ ਹੈ, ਇਹ ਅਨਸਟਿਚ ਹੈ। ਇਹ ਹੈ ਜੀ ਇਹਦਾ ਮੇਨ ਘੇਰੇ ਦਾ ਕੰਮ, ਜਿਹਦੇ ਵਿੱਚ ਕਿ ਇੱਕ ਕੋਰਨਰ ਤੋਂ ਸਟਾਰਟ ਹੋ ਕੇ ਜਿਹੜਾ ਫਲਾਵਰ ਹੈ ਦੂਸਰੇ ਕੋਰਨਰ ਤੱਕ ਜਾਂਦਾ ਅਤੇ ਉੱਪਰ ਇਹ ਜਿਹੜਾ ਹੈਗਾ ਫਲਾਵਰ ਚਾਕ ਦੇ ਨਾਲ ਨਾਲ ਉੱਪਰ ਹਿੱਪ ਤੱਕ ਜਾਂਦਾ। ਬੜਾ ਹੀ ਸੋਹਣਾ ਇੱਕ ਫਲੋਰੋਸੈਂਟ ਜਿਹਾ ਅਤੇ ਇੱਕ ਬੜੀ ਹੀ ਸੋਹਣੀ ਜਿਹੀ ਬੇਲ ਬਣੀ ਹੈ, ਜਿਹਦੇ ਵਿੱਚ ਕਿ ਬੜੇ ਹੀ ਸੋਹਣੇ ਕਲਰ ਕੰਬੀਨੇਸ਼ਨ ਹੈ ਨਾ, ਲਾਈਟ ਡਾਰਕ ਕਰਕੇ ਦਿੱਤੇ ਹੋਏ ਨੇ, ਅਤੇ ਜਿਹੜੇ ਕਿ ਇਸ ਕਲਰ ਦੇ ਸੂਟ ਦੇ ਕਲਰ ਦੇ ਉੱਤੇ ਬਹੁਤ ਸੋਹਣੇ ਉੱਭਰ ਕੇ ਆ ਰਹੇ ਨੇ। ਬੜਾ ਹੀ ਜਿਹੜਾ ਇੱਕ ਪਿਆਰਾ ਜਿਹਾ ਸੂਟ ਬਣਿਆ ਗਾ ਪੇਂਟਿੰਗ ਦਾ। ਅਤੇ ਇਸ ਤਰ੍ਹਾਂ ਦੇ ਤੁਸੀਂ ਹੈ ਨਾ ਕਿਸੇ ਵੀ ਕੋਈ ਲੁੱਕ ਦੇ ਵਿੱਚ ਜਿਹੜਾ ਤੁਸੀਂ, ਇਹ ਹੈਗਾ ਜੀ ਸਾਡਾ ਦੇਖੋ ਤੁਸੀਂ ਬਾਜੂ। ਬਾਕੀ ਇਹਦਾ ਵੀ ਆਪਾਂ ਹਲਕੇ ਫੁਲਕੇ ਜਿੱਦਾਂ ਲੇਸਸ ਨਾਲ ਥੋੜ੍ਹਾ ਬਹੁਤ ਇਹਨੂੰ ਡਿਜ਼ਾਈਨ ਕਰਾਂਗੇ, ਤਾਂ ਕਿ ਇਹਦੀ ਅਸੀਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ ਬਾਅਦ ਦੇ ਵਿੱਚ, ਜਿਵੇਂ ਹਲਕਾ ਫੁਲਕਾ ਕੁਛ ਗਲੇ 'ਤੇ ਹੈ ਨਾ, ਜਾਂ ਕੋਈ ਚਾਕਾਂ 'ਤੇ ਜਾਂ ਬਾਜੂ ਦੇ ਅੱਗੇ, ਤਾਂ ਇਸ ਤਰ੍ਹਾਂ ਜਿਹੜਾ ਸੂਟ ਹੈ ਹੋਰ ਵੀ ਜ਼ਿਆਦਾ ਸੋਹਣਾ ਬਣ ਕੇ ਆਉਂਦਾ ਗਾ। ਸੋ ਇਹ ਸੀਗੇ ਸਾਡੇ ਅੱਜ ਦੇ ਸੂਟ ਪੇਂਟਿੰਗਸ ਵਾਲੇ, ਜਿਹੜੇ ਕਿ ਦੋ ਸੂਟ ਸੀਗੇ ਸਾਡੇ ਪੇਂਟਿੰਗ ਦੇ, ਜਿਹੜੇ ਸਾਨੂੰ ਲੱਗੇ ਕਿ ਤੁਹਾਡੇ ਨਾਲ ਸਾਨੂੰ ਡਿਜ਼ਾਈਨ ਸ਼ੇਅਰ ਕਰਨੇ ਚਾਹੀਦੇ ਆ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।